ਅਨਿਲ ਜੋਸ਼ੀ ਜੀ। ਮੈਨੂੰ ਨਾਰਾ ਮਾਰਨਾ ਪੈਣਾ ਭਰਾ, ਮੈਨੂੰ ਉਹ ਤਾਂ ਨਾਰਾ ਮਾਰਨਾ ਆਤਾ ਪਈਆਂ ਨੇ।
ਸਿੰਧੀ ਪ੍ਰਧਾਨ ਜਿੰਦਾਬਾਦ, ਜਿੰਦਾਬਾਦ। ਮੈਂ ਤਾਂ ਕਹਿੰਦਾ ਸ਼ਹਿਰੀ ਪ੍ਰਧਾਨ ਹੀ ਹੋਣਾ।
ਅਨਿਲ ਜੋਸ਼ੀ ਜਿੰਦਾਬਾਦ।
ਇੱਕ ਸਾਰੇ ਬਣ ਲੈਣੇ।
ਖੁੱਲ ਜੀ ਰਾ, ਖੁੱਲ ਜੀ ਰਾ।
ਭਾਈ ਨਾਲ ਹੋ
ਪਾਰਟੀ ਦੇ ਸਰੋਪੇ ਪਾ ਦੇਣੇ ਪਿੱਛੇ।
ਚੱਲ ਜਾ, ਬੈਠ ਕੇ ਚੱਲ ਜਾਓਗੇ।
ਰਾਜਕੁਮਾਰ ਜੀ ਆਓ, ਉਧਰ ਆਓ ਰਾਜਕੁਮਾਰ ਜੀ।
ਅੰਕਲ ਨੂੰ ਕਰਿਓ ਲੱਗੇ ਪ੍ਰਧਾਨ ਜੀ।
ਸਾਨੂੰ ਬੀਜੇਪੀ ਦਾ ਪਤਾ ਲੱਗਾ ਸ਼ਾਮ ਸ਼ਾਮ
ਪ੍ਰਧਾਨ ਜੀ। ਜਾਓ ਜਾਓ ਜਾਓ।
ਨਹੀਂ ਪੈਂਦਾ ਕੋਈ ਨਹੀਂ। ਚੌਦਾਂ ਜਥੇਬੰਦੀਆਂ ਦੋ ਹੀ ਗਈਆਂ, ਬਾਰਾਂ ਤੇ ਗਈਆਂ ਹੀ ਨਹੀਂ। ਹੋ ਜਾਣਾ ਹੋ ਜਾਣਾ ਫੈਸਲਾ। ਸਤਿ ਸ਼੍ਰੀ ਅਕਾਲ ਭਾਜੀ। ਸੋਨਹਾਰ
ਅਨਿਲ ਜੋਸ਼ੀ ਜੀ ਜਿੰਦਾਬਾਦ, ਅਨਿਲ ਜੋਸ਼ੀ ਜੀ ਜਿੰਦਾਬਾਦ, ਅਨਿਲ ਜੋਸ਼ੀ ਜੀ ਜਿੰਦਾਬਾਦ, ਜੀ ਪ੍ਰਧਾਨ ਜਿੰਦਾਬਾਦ, ਰੇਸ਼ ਮਾਹੇ ਜਿੰਦਾਬਾਦ, ਅਨਿਲ ਜੋਸ਼ੀ ਜੀ ਜਿੰਦਾਬਾਦ।
ਜੈ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਪ੍ਰਧਾਨ ਜੀ, ਆਓ ਵੇਖਿਓ ਪਿੱਛੇ।
ਆਓ ਇੱਧਰ ਅੱਗੇ ਆਓ ਨਾ। ਐਂਟਰੀ ਸ਼ਾਮਲ ਕਰਾਉਣਾ ਹੈ। ਅੱਛਾ।
ਸਰ ਵੇਖਿਓ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਜਿੰਦਾਬਾਦ। ਵਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ।
ਇਸਤਰੀ ਅਕਾਲੀ ਦਲ ਜਿੰਦਾਬਾਦ, ਇਸਤਰੀ ਅਕਾਲੀ ਦਲ ਜਿੰਦਾਬਾਦ, ਸ਼ਕਤੀ
ਜਿੰਦਾਬਾਦ। ਸੁਖਬੀਰ ਸਿੰਘ ਬਾਦਲ ਜਿੰਦਾਬਾਦ।
ਮੈਨੂੰ ਵਾਰੀ ਦੇ ਦੇਗਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਜੋਰ ਜੋਰ ਦੀ।
ਜੀ ਕੀ ਕਹਿਣਾ ਜੀ ਅੱਜ ਕਾਫਲਾ ਸ਼ਾਮਲ ਹੋਇਆ?
ਜਿਹੜੇ ਪਰਿਵਾਰ ਸ਼ਾਮਲ ਹੋਏ,
ਅੱਜ ਬਟਾਲਾ ਸ਼੍ਰੋਮਣੀ ਅਕਾਲੀ ਦਲ ਹਲਕੇ ਦੇ ਵਿੱਚੋਂ ਸਾਡੇ ਜਿਹੜੇ ਇਸਤਰੀ ਅਕਾਲੀ ਦਲ ਦੇ
ਗੀਤਾ ਸ਼ਰਮਾ ਜੀ, ਉਹਨਾਂ ਦੇ ਨਾਲ ਉਹਨਾਂ ਦੀਆਂ ਹੋਰ ਬਹੁਤ ਸਾਰੀ ਗਿਣਤੀ ਦੇ ਵਿੱਚ ਵਰਕਰ ਭੈਣਾਂ, ਜਿਨ੍ਹਾਂ ਨੇ ਦੂਸਰੀਆਂ ਪਾਰਟੀਆਂ ਵਿੱਚ ਇਸਤਰੀ ਵਿੰਗ ਵਾਂਗੂ ਆਪਣੇ ਕੰਮਕਾਰ ਕੀਤਾ ਔਰ ਉਹਨਾਂ ਦੂਸਰੀਆਂ ਪਾਰਟੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਦੇ ਵਿੱਚ ਉਹਨਾਂ ਦੇ ਕੰਮਾਂ ਕਾਰਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਨੇ ਉਹਨਾਂ ਦੇ ਕੰਮਾਂ ਨੂੰ ਜੜ੍ਹ ਤੋਂ ਹੀ ਵੇਖਿਆ ਵੀ ਇਸ ਪਾਰਟੀਆਂ ਦੇ ਵਿੱਚ ਝੂਠ ਹੀ ਹੈ, ਵਰਕਰ ਦੀ ਕੋਈ ਸੁਣਵਾਈ ਨਹੀਂ ਹੈ, ਕੋਈ ਜ਼ਿੰਮੇਵਾਰੀ ਵਾਲਾ ਕੰਮ ਨਹੀਂ ਹੈ। ਉਹਨਾਂ ਨੂੰ ਨਕਾਰਦਿਆਂ ਹੋਇਆਂ ਉਹਨਾਂ ਪਾਰਟੀਆਂ ਨੂੰ ਛੱਡ ਕੇ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸ਼੍ਰੀ ਅਨਿਲ ਜੋਸ਼ੀ ਜੀ, ਬਿਕਰਮ ਸਿੰਘ ਜੀ ਮਜੀਠੀਆ ਜੀ ਅਤੇ ਸ਼੍ਰੀ ਨਰੇਸ਼ ਮਹਾਜਨ ਜੀ ਅਤੇ ਹੋਰ ਸਮੁੱਚੀ ਅਕਾਲੀ ਦਲ ਦੇ ਜਿਹੜੇ ਲੀਡਰ ਸਾਹਿਬਾਨ ਨੇ, ਉਹਨਾਂ ਦੇ ਕੰਮ ਕਰਦੇ ਕਰਦਿਆਂ ਸ਼੍ਰੋਮਣੀ ਅਕਾਲੀ ਦਲ ਦੀ ਨੀਤੀਆਂ ਨੂੰ ਪਸੰਦ ਕਰਦਿਆਂ ਹੋਇਆਂ ਜੋ ਪੰਜਾਬ ਪ੍ਰਤੀ ਉਹਨਾਂ ਦੇ ਪਿਛਲੇ ਕੰਮਕਾਜ ਕੀਤੇ ਨੇ, ਉਹਨਾਂ ਤੋਂ ਪ੍ਰੇਰਿਤ ਹੋ ਕੇ ਅਤੇ ਔਰ ਸ਼੍ਰੀ ਨਰੇਸ਼ ਮਹਾਜਨ ਜੀ ਜਿਹੜੇ ਹਲਕਾ ਇੰਚਾਰਜ ਨੇ ਵਿਸ਼ੇਸ਼ ਤੌਰ 'ਤੇ, ਅਤੇ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦੇ ਸਾਥੀਆਂ ਤੋਂ ਪ੍ਰੇਰਿਤ ਹੋ ਕੇ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਉਹ ਸ਼ਾਮਲ ਹੋਏ ਨੇ। ਉਹਨਾਂ ਦੇ ਸ਼ਾਮਲ ਹੋਣ ਦੇ ਨਾਲ ਸਾਡੇ ਬਟਾਲਾ ਹਲਕੇ ਵਿੱਚ ਔਰ ਜਿੱਥੋਂ ਦੀ ਮੈਨੂੰ ਜ਼ਿੰਮੇਵਾਰੀ ਵੀ ਮਿਲੀ ਆ, ਸ਼ਹਿਰੀ ਆਪਣਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਭਾਰੀ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਬਲ ਮਿਲਿਆ ਹੈ। ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਐਡਾ ਵੱਡਾ ਬਲ ਮਿਲਿਆ ਹੈ, ਐਡੀ ਵੱਡੀ ਤਾਕਤ ਮਿਲੀ ਆ, ਉੱਥੇ ਜਿਹੜੇ ਵੀ ਸਾਡੀਆਂ ਭੈਣਾਂ ਇਸਤਰੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਈਆਂ ਨੇ ਸਾਰੀਆਂ, ਔਰ ਸਾਡੇ ਸ਼੍ਰੀ ਰਾਜ ਕੁਮਾਰ ਜੀ ਆਪਣਾ ਸਾਡੇ ਬਟਾਲੇ ਤੋਂ ਸਾਬਕਾ ਕੌਂਸਲਰ ਨੇ, ਭਾਜਪਾ ਦੇ ਅਹੁਦੇਦਾਰ ਵੀ ਰਹੇ ਨੇ, ਉਹ ਵੀ ਆਏ ਨੇ, ਉਹਨਾਂ ਨਾਲ ਵੀ ਸਾਨੂੰ ਇੱਥੇ ਆਉਣ 'ਤੇ ਬਲ ਮਿਲਿਆ। ਔਰ ਜਿਹੜੇ ਵੀ ਇਹ ਸਾਡੀਆਂ ਭੈਣਾਂ, ਸਾਡੇ ਵੀਰ ਆਪਾਂ ਜਿਹੜੇ ਵੀ ਸਾਡੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਾਰੇ ਹੀ ਲੀਡਰਾਂ ਤੋਂ ਪ੍ਰੇਰਿਤ ਹੋ ਕੇ ਸ਼ਾਮਲ ਹੋਏ ਨੇ, ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜੀ ਆਇਆਂ ਵੀ ਕਿਹਾ ਜਾਂਦਾ, ਇਹਨਾਂ ਦਾ ਧੰਨਵਾਦ ਵੀ ਕੀਤਾ ਜਾਂਦਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਹਾਈ ਕਮਾਂਡ ਦੇ ਨਾਲ ਸਲਾਹ ਮਸ਼ਵਰਾ ਕਰਕੇ ਇਹਨਾਂ ਨੂੰ ਆਪਣੇ ਅਕਾਲੀ ਦਲ ਵਿੱਚ ਢੁਕਵਾਂ ਸਥਾਨ, ਮਾਨ ਸਨਮਾਨ ਦਿੱਤਾ ਜਾਵੇਗਾ। ਇਹਦੇ ਨਾਲ ਹੀ ਪਾਰਟੀ ਦੀ ਚੜ੍ਹਦੀ ਕਲਾ ਹੋਵੇਗੀ।
ਮੈਂ ਬਹੁਤ ਖੁਸ਼ੀ ਨਾਲ ਇਹ ਗੱਲ ਦੱਸ ਰਿਹਾ ਕਿ ਬਟਾਲੇ ਤੋਂ ਮਹਿਲਾ ਮੋਰਚਾ ਦਾ ਬਹੁਤ ਵੱਡਾ ਸਾਡਾ ਭੈਣਾਂ ਦਾ ਇੱਕ ਗਰੁੱਪ ਜਿਹੜਾ ਵਾ, ਜਿਹੜੇ ਅਲੱਗ-ਅਲੱਗ ਪਾਰਟੀਆਂ ਚੋਂ, ਕੁਛ ਕਾਂਗਰਸ ਚੋਂ ਆ, ਕੁਛ ਆਮ ਆਦਮੀ ਪਾਰਟੀ ਚੋਂ ਆ, ਇਹ ਅੱਜ ਭਾਰਤੀ ਜਨਤਾ ਪਾਰਟੀ 'ਚ ਸੁਰਿੰਦਰ ਭਾਰਤੀ ਜਨਤਾ ਪਾਰਟੀ ਚੋਂ ਅਤੇ ਅਕਾਲੀ ਆਪਣਾ ਕਾਂਗਰਸ ਚੋਂ ਸੁਰਿੰਦਰ ਕੁਮਾਰ ਸ਼ਿੰਦੀ ਜੀ ਦੀ ਅਧਿਅਕਸ਼ਤਾ ਦੇ ਵਿੱਚ ਜਿਹੜੇ ਪ੍ਰਧਾਨ ਬਣੇ ਨਵੇਂ ਹੀ, ਸੁਰਿੰਦਰ ਕੁਮਾਰ ਸ਼ਿੰਦੀ ਜੀ ਸਾਡੇ ਨਵੇਂ ਜ਼ਿਲ੍ਹਾ ਪ੍ਰਧਾਨ ਆ।
ਧੰਨਵਾਦ।
ਪਹਿਲਾਂ ਤਾਂ ਇਹਨਾਂ ਨੂੰ ਵੀ ਮੈਂ ਵਧਾਈ ਦਿੰਦਾ ਅਤੇ ਇਹਨਾਂ ਨੇ ਬਹੁਤ ਪਹਿਲਾਂ ਹੀ ਪਹਿਲਾਂ ਆਉਂਦਿਆਂ ਹੀ ਮਤਲਬ ਜਿਹੜਾ ਵਾ ਬਹੁਤ ਵੱਡਾ ਇਹ ਕੰਮ ਕੀਤਾ ਕਿ ਅਲੱਗ-ਅਲੱਗ ਪਾਰਟੀਆਂ ਚੋਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਵਾ ਉਹ ਪਰਿਵਾਰ ਵੱਡਾ ਕਰਨ ਵਾਸਤੇ ਜੁਆਇਨ ਕਰਾ ਰਹੇ ਆ ਅੱਜ। ਨਾਲ ਨਰੇਸ਼ ਮਹਾਜਨ ਜੀ ਜਿਹੜੇ ਹਲਕਾ ਇੰਚਾਰਜ।